ਤੁਸੀਂ ਸੁਣ ਰਹੇ ਹੋ ਸੁਖਵਿੰਦਰ ਪੱਪੀ ਦਾ ਨਾਵਲ ਧਰਤ ਵਿਹੂਣੇ, ਕਾਂਡ ਸੱਤਵਾਂ। ਵੀਰਾ ਨੂੰ ਕਾਲਜ ਆਉਂਦਿਆਂ ਹਫ਼ਤਾ ਹੋ ਗਿਆ ਸੀ। ਅੱਜ ਜਦੋਂ ਉਹ ਕਾਲਜ ਪਹੁੰਚੀ, ਵੱਡੇ ਲਾਨ 'ਚ ਵਿਦਿਆਰਥੀਆਂ ਦੀ ਕੋਈ ਮੀਟਿੰਗ ਚੱਲ ਰਹੀ ਸੀ। ਦੋਸਤੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਜੀ ਆਇਆਂ ਆਖਦੇ ਹਾਂ। ਨਵੇਂ ਸੈਸ਼ਨ ਦੀ ਸ਼ੁਰੂਆਤ ਚੰਗੀ ਹੋਵੇ, ਇਸ ਦੀ ਕਾਮਨਾ ਕਰਦੇ ਹਾਂ। ਤੁਹਾਡੇ ਕਾਲਜ ਦੀ ਪੜ੍ਹਾਈ ਪੂਰਨ ਸਫਲ ਹੋਵੇ, ਜ਼ਿੰਦਗੀ ਦੀ ਹਰ ਸਹੂਲਤ ਤੁਹਾਡੇ ਹਿੱਸੇ ਆਵੇ, ਸਫਲਤਾ ਤੁਹਾਡੇ ਕਦਮ ਚੁੰਮੇ। ਪਰ ਅਫਸੋਸ। ਬੋਲਣ ਵਾਲਾ ਚੁੱਪ ਕਰ ਗਿਆ। ਉਸ ਦੇ ਹੋਠ ਥੋੜ੍ਹਾ ਕੰਬੇ ਤੇ ਉਸ ਦੇ ਮੱਥੇ ਤੋਂ ਪਸੀਨੇ ਦੀਆਂ ਬੂੰਦਾਂ ਉਸ ਦੇ ਗੋਰੇ ਰੰਗ ਤੋਂ ਤਿਲਕਦੀਆਂ ਉਸ ਦੀ ਠੋਡੀ ਤੇ ਆ ਗਈਆਂ। ਖੱਦਰ ਦਾ ਕੁੜਤਾ ਮੁੜਕੇ ਨਾਲ ਭਿੱਜ ਕੇ ਉਸ ਦੇ ਬਦਨ ਨਾਲ ਜਾ ਲੱਗਿਆ। ਚੁੱਪਚਾਪ ਬੈਠੇ ਮੁੰਡੇ ਕੁੜੀਆਂ ਦੇ ਇਕੱਠ ਤੇ ਉਸਨੇ ਇੱਕ ਤਰਦੀ ਨਜ਼ਰ ਮਾਰੀ। ਮੀਟਿੰਗ 'ਚ ਬੈਠੀ ਵੀਰਾ ਨੂੰ ਇਉਂ ਲੱਗਿਆ, ਭਾਸ਼ਣ ਕਰਦੇ ਮੁੰਡੇ ਨੇ ਸ਼ਾਇਦ ਮੇਰੇ ਵੱਲ ਵੇਖਿਆ ਸੀ। ਪਰ ਅਫਸੋਸ ਦੋਸਤੋ, ਇਹਨਾਂ 'ਚੋਂ ਕੁਝ ਵੀ ਹੋਣ ਵਾਲਾ ਨਹੀਂ। ਤੇ ਉਸਦੀ ਉਂਗਲ ਨੇ ਹਵਾ 'ਚ ਲੀਕ ਵਾਹੀ। ਨਾ ਹੀ ਇਸ ਵਿੱਦਿਅਕ ਸੈਸ਼ਨ ਦੀ ਚੰਗੀ ਸ਼ੁਰੂਆਤ ਹੋਵੇਗੀ, ਨਾ ਹੀ ਤੁਹਾਡੀ ਪੜ੍ਹਾਈ ਚੰਗੀ ਹੋਵੇਗੀ, ਨਾ ਹੀ ਤੁਹਾਨੂੰ ਰੁਜ਼ਗਾਰ ਮਿਲੇਗਾ। ਜ਼ਿੰਦਗੀ ਦੀਆਂ ਸੁੱਖ ਸਹੂਲਤਾਂ, ਖੁਸ਼ੀਆਂ, ਇਹਨਾਂ ਦੀਆਂ ਗੱਲਾਂ ਤਾਂ ਬਹੁਤ ਦੂਰ ਨੇ। ਜਲਦੀ ਹੀ ਉਹ ਸਮਾਂ ਆਉਣ ਵਾਲਾ ਹੈ ਜਦੋਂ ਤੁਸੀਂ ਕਾਲਜ ਦਾ ਰਾਹ ਤੱਕ ਭੁੱਲ ਜਾਓਗੇ। ਰੁਜ਼ਗਾਰ ਸ਼ਾਇਦ ਬੰਦਾ ਮਾਰ ਕੇ ਵੀ ਕਿਸੇ ਨੂੰ ਰੁਜ਼ਗਾਰ ਦਾ ਰਸਤਾ ਨਸੀਬ ਨਾ ਹੋਵੇ। ਬੋਲਣ ਵਾਲੇ ਦੇ ਗੋਰੇ ਰੰਗ ਤੋਂ ਲਗਾਤਾਰ ਪਸੀਨਾ ਤਿਲਕ ਕੇ ਤੇ ਠੋਡੀ ਤੋਂ ਹੁੰਦਾ ਹੋਇਆ ਧਰਤੀ ਤੇ ਡਿੱਗ ਰਿਹਾ ਸੀ ਤੇ ਉਸ ਦੀ ਉਂਗਲੀ ਲਗਾਤਾਰ ਨਾ ਪੜ੍ਹੀ ਜਾਣ ਵਾਲੀ ਭਾਸ਼ਾ 'ਚ ਕੁਝ ਲਿਖ ਰਹੀ ਸੀ। ਜਿਉਂ-ਜਿਉਂ ਉਸ ਦਾ ਭਾਸ਼ਣ ਚੱਲਦਾ ਗਿਆ, ਵੀਰਾਂ ਦਾ ਸਿਰ ਭਾਰਾ ਹੁੰਦਾ ਗਿਆ। ਉਸ ਨੂੰ ਲੱਗਿਆ ਕਿ ਜਿਵੇਂ ਇਸ ਮੁੰਡੇ ਦੀਆਂ ਬੋਝਲ ਗੱਲਾਂ ਨੇ ਉਸ ਦੇ ਸਿਰ ਤੇ ਕਈ ਕਿਲੋ ਵਜ਼ਨ ਰੱਖ ਦਿੱਤਾ ਹੋਵੇ। ਤੁਹਾਨੂੰ ਲੱਗਦਾ ਹੈ ਕਿ ਇਹ ਵਿੱਦਿਆ, ਵਿੱਦਿਅਕ ਪ੍ਰਬੰਧ ਜਾਂ ਸੰਸਥਾਵਾਂ ਤੁਹਾਡੀ ਬਾਂਹ ਫੜ ਕੇ ਤੁਹਾਨੂੰ ਕਿਸੇ ਸਵਰਗ ਵਿੱਚ ਲੈ ਜਾਣਗੀਆਂ। ਤੁਹਾਡੀ ਜ਼ਿੰਦਗੀ ਦੀ ਝੋਲ ਕੂਲੇ-ਕੂਲੇ ਸੁੰਦਰ ਫੁੱਲਾਂ ਨਾਲ ਭਰ ਜਾਵੇਗੀ। ਪਰ ਇਹ ਸਭ ਤੋਂ ਵੱਡਾ ਝੂਠ ਹੈ ਦੋਸਤੋ, ਤੇ ਅਸੀਂ ਇਸ ਝੂਠ ਦੀ ਖਿੱਦੋਂ ਦੀਆਂ ਲੀਰਾਂ ਵਿਖਾਉਣ ਲਈ ਤੁਹਾਡੇ ਕੋਲ ਆਏ ਹਾਂ। ਅਸੀਂ ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਇਹ ਬਹੁਤ ਵੱਡਾ ਝੂਠ ਹੈ। ਇਸ ਝੂਠ ਦੇ ਖਿਲਾਫ ਇੱਕ ਲੜਾਈ ਹੈ, ਇੱਕ ਯੁੱਧ ਹੈ। ਸਾਨੂੰ ਸਾਰਿਆਂ ਨੂੰ ਇਹ ਯੁੱਧ ਲੜਨਾ ਪਵੇਗਾ। ਇਹ ਯੁੱਧ ਤੁਹਾਡੇ ਸਹਿਯੋਗ ਬਿਨਾਂ, ਲੱਖਾਂ ਸਿਰਾਂ ਦੀ ਆਹੂਤੀ ਦਿੱਤੇ ਬਿਨਾਂ ਨਹੀਂ ਲੜਿਆ ਜਾ ਸਕਦਾ। ਤੁਸੀਂ ਜਿਹੜੀਆਂ ਕਿਤਾਬਾਂ ਹੱਥਾਂ 'ਚ ਚੁੱਕੀ ਫਿਰਦੇ ਹੋ, ਤੁਹਾਨੂੰ ਲੱਗਦਾ ਹੈ ਕਿ ਇਹ ਕਿਤਾਬਾਂ ਤੁਹਾਨੂੰ ਕਿਸੇ ਮੰਜ਼ਿਲ ਤੇ ਲੈ ਜਾਣਗੀਆਂ। ਨਹੀਂ, ਸਗੋਂ ਇਹਨਾਂ ਕਿਤਾਬਾਂ ਨੇ ਤੁਹਾਡੇ ਅੰਦਰਲੇ ਨੇਰ ਨੂੰ ਹੋਰ ਗੂੜ੍ਹਾ ਕਰ ਦੇਣਾ ਹੈ। ਉਹ ਕਿਤਾਬਾਂ ਹੋਰ ਨੇ, ਉਹ ਕਿਤਾਬਾਂ ਤੁਹਾਡੇ ਸੱਜੇ ਹੱਥ ਬਣੇ ਲਾਇਬ੍ਰੇਰੀ 'ਚ ਨੇ ਜਾਂ ਉਹ ਕਿਤਾਬਾਂ ਜ਼ਿੰਦਗੀ ਦੀ ਲਾਇਬ੍ਰੇਰੀ 'ਚ ਨੇ। ਵੈਸੇ ਅਮਲ ਤੋਂ ਵੱਡਾ ਨਾ ਕੋਈ ਅਧਿਆਪਕ ਹੈ, ਨਾ ਕੋਈ ਸਕੂਲ।
ਖੇਤਾਂ 'ਚ ਕੰਮ ਕਰਦੇ ਕਾਮਿਆਂ ਤੋਂ ਵੱਡਾ ਕੋਈ ਵਿਦਿਆਰਥੀ ਨਹੀਂ। ਖੇਤਾਂ 'ਚ ਡੱਕੇ ਚੁਗਦੀਆਂ ਔਰਤਾਂ, ਫੈਕਟਰੀ, ਖਾਣਾਂ 'ਚ ਕੰਮ ਕਰਦੇ ਮਜ਼ਦੂਰ, ਮਿੱਟੀ ਨਾਲ ਮਿੱਟੀ ਹੋ ਰਹੇ ਕਿਸਾਨ ਇੱਕ ਬਹੁਤ ਵੱਡੇ ਅਧਿਆਪਕ ਨੇ। ਉਹ ਕਿੰਨੀ ਹੀ ਦੇਰ ਦੇਸ਼, ਮੁਲਕ ਤੇ ਵਿਦਿਆਰਥੀਆਂ ਦੇ ਭਵਿੱਖ ਬਾਰੇ ਬੋਲਦਾ ਰਿਹਾ। ਵੀਰਾਂ ਦੇ ਠਹਿਰੇ ਪਾਣੀਆਂ 'ਚ ਕਿਸੇ ਨੇ ਕੰਕਰ ਮਾਰ ਦਿੱਤਾ ਸੀ। ਉਸ ਦੇ ਭਾਵ ਬੋਧ ਉੱਚੇ ਨੀਚੇ ਹੋ ਰਹੇ ਸੀ। ਉਸ ਦੀ ਰੂਹ ਦੇ ਪਥਰਾਟ ਅੰਦਰੋਂ ਕਿੜ-ਕਿੜ ਕਰਕੇ ਤਿੜਕ ਰਹੇ ਸੀ। ਉਸ ਨੂੰ ਲੱਗਾ ਕਿ ਸਿਰਫ ਇੱਕ ਹਫ਼ਤਾ ਪਹਿਲਾਂ ਜਿਸ ਦਿਨ ਉਹ ਕਾਲਜ ਆਈ ਸੀ ਤੇ ਅੱਜ ਦੇ ਦਿਨ ਵਿੱਚ ਕਿੰਨਾ ਫਰਕ ਪੈ ਗਿਆ ਹੈ। ਕਾਲਜ ਉਹੀ ਸੀ, ਗਰਾਊਂਡ, ਕੰਟੀਨ, ਮੁੰਡੇ ਕੁੜੀਆਂ ਸਭ ਉਹੀ ਸੀ, ਪਰ ਅੱਜ ਉਸ ਦੀ ਫਿਜ਼ਾ ਬਦਲੀ ਹੋਈ ਸੀ। ਉਸ ਨੂੰ ਲੱਗਿਆ ਕਿ ਪ੍ਰੋਫੈਸਰ ਦੇਵ ਨੇ ਪਹਿਲੇ ਦਿਨ ਵਿਲੀਅਮ ਵਰਡਜ਼ਵਰਥ ਦੀ ਕਵਿਤਾ ਡੈਫੋਡਿਲਜ਼ ਰਾਹੀਂ ਜੋ ਦ੍ਰਿਸ਼ ਉਸ ਦੀਆਂ ਅੱਖਾਂ ਅੱਗੇ ਖੜ੍ਹਾ ਕੀਤਾ ਸੀ, ਅੱਜ ਇਸ ਮੁੰਡੇ ਨੇ ਉਸ ਖੂਬਸੂਰਤ ਦਿਲ ਲੁਭਾਉਂਦੇ ਸਵਰਗ ਨੂੰ ਸਿਰ ਤੋਂ ਫੜ ਕੇ ਉਲਟ ਖੜ੍ਹਾ ਕਰ ਦਿੱਤਾ ਸੀ। ਉਹੀ ਕੂਲਾ ਕੂਲਾ ਤਿੱਤਰ ਖੰਭੀ ਸਵਰਗ ਉਸ ਦੇ ਸਾਹਮਣੇ ਉਜਾੜ ਬੀਆਬਾਨ ਬਣ ਕੇ ਫੈਲਿਆ ਪਿਆ ਸੀ। ਪਿੰਡ ਵਾਲੀ ਬੱਸ 'ਚ ਬੈਠਿਆਂ ਵੀਰਾਂ ਨੂੰ ਗੋਰੇ ਰੰਗ ਵਾਲੇ ਮੁੰਡੇ ਦੀਆਂ ਗੱਲਾਂ ਵਾਰ-ਵਾਰ ਚੇਤੇ ਆਈਆਂ ਕਿ ਖੇਤਾਂ 'ਚ ਡੱਕੇ ਚੁਗਦੀਆਂ ਔਰਤਾਂ ਤੇ ਮਿੱਟੀ ਨਾਲ ਮਿੱਟੀ ਹੁੰਦੇ ਲੋਕ ਬਹੁਤ ਵੱਡੇ ਅਧਿਆਪਕ ਨੇ। ਕੀ ਮੇਰੀ ਮਾਂ ਵੀ ਅਧਿਆਪਕ ਹੈ? ਖੇਤਾਂ 'ਚ ਮਿੱਟੀ ਨਾਲ ਮਿੱਟੀ ਹੁੰਦਾ ਮੇਰਾ ਬਾਪ ਵੀ ਅਧਿਆਪਕ ਹੈ? ਪਰ ਕਿਸਾਨ, ਕਿਸਾਨ ਤੇ ਮਾਲਕ ਤਾਂ ਸੰਧੂਆਂ ਦਾ ਬੁੜਾ ਹੀ ਹੈ। ਇਹ ਗੱਲ ਕਿੱਧਰ ਨੂੰ ਗਈ? ਪਰ ਉਸ ਨੂੰ ਅਖੀਰ 'ਚ ਕਹੀਆਂ ਗੱਲਾਂ ਆਪਣੇ ਘਰ ਦੀਆਂ ਗੱਲਾਂ ਹੀ ਲੱਗੀਆਂ, ਜਿਵੇਂ ਇਸ ਗੋਰੇ ਮੁੰਡੇ ਨੂੰ ਸਾਡੇ ਘਰ ਦਾ ਪਤਾ ਹੋਵੇ ਕਿ ਮੇਰੀ ਮਾਂ ਡੱਕੇ ਚੁਗਦੀ ਹੈ ਤੇ ਮੇਰਾ ਬਾਪ ਮਿੱਟੀ ਨਾਲ ਮਿੱਟੀ ਹੁੰਦਾ ਹੈ। ਰਾਤ ਨੂੰ ਜਿਸ ਥਾਂ ਤੇ ਖੜ੍ਹਾ ਉਹ ਗੋਰਾ ਮੁੰਡਾ ਭਾਸ਼ਣ ਦੇ ਰਿਹਾ ਸੀ, ਉਸ ਥਾਂ ਤੇ ਉਹ ਆਪ ਖੜ੍ਹੀ ਸੀ। ਜਿਸ ਥਾਂ ਤੇ ਉਹ ਬੈਠੀ ਸੀ, ਉਸ ਥਾਂ ਤੇ ਉਹ ਮੁੰਡਾ ਬੈਠਾ ਸੀ, ਪਰ ਬਾਕੀ ਭੀੜ ਕਿੱਥੇ ਸੀ? ਪ੍ਰੋਫੈਸਰ ਦੇਵ ਸਾਹਮਣੇ ਲਾਅਨ 'ਚੋਂ ਤੁਰਿਆ ਆ ਰਿਹਾ ਸੀ। ਉਸ ਨੇ ਆਪਣੇ ਸਿਰ ਤੇ ਡੈਫੋਡਿਲਜ਼ ਦੇ ਸੁਨਹਿਰੀ ਫੁੱਲਾਂ ਦੀ ਭਾਰੀ ਪੰਡ ਚੁੱਕੀ ਹੋਈ ਸੀ। ਉਸ ਗੋਰੇ ਮੁੰਡੇ ਨੇ ਪ੍ਰੋਫੈਸਰ ਦੇਵ ਦੇ ਸਿਰ ਤੇ ਰੱਖੀ ਡੈਫੋਡਿਲਜ਼ ਦੀ ਪੰਡ 'ਚੋਂ ਇੱਕ ਸੁਨਹਿਰੀ ਫੁੱਲ ਕੱਢਿਆ ਤੇ ਵੀਰਾਂ ਦੇ ਮੋਢੇ ਨਾਲ ਛੁਹਾ ਦਿੱਤਾ। ਫੁੱਲ ਦੀ ਸ਼ੋਅ ਕੀ ਸੀ, ਉਹ ਵਾਹੋ-ਦਾਹੀ ਦੌੜਨ ਲੱਗੀ। ਦੌੜਦੀ ਗਈ, ਦੌੜਦੀ ਗਈ ਤੇ ਉਹਦਾ ਸਾਹ ਫੁੱਲ ਗਿਆ। ਉਹ ਸਾਹੋ ਸਾਹ ਹੋਈ ਸੁਫ਼ਨੇ 'ਚੋਂ ਤ੍ਰਭਕ ਕੇ ਉੱਠੀ ਤੇ ਆਪਣੇ ਸੁਫ਼ਨੇ ਬਾਰੇ ਸੋਚਣ ਲੱਗੀ। ਉਸ ਦੇ ਹੋਠਾਂ ਤੇ ਇੱਕ ਨਿੱਕੀ ਜਿਹੀ ਮੁਸਕਾਨ ਫੈਲ ਗਈ। ਉਸ ਨੇ ਨੇੜੇ ਪਏ ਤੌੜੇ 'ਚੋਂ ਪਾਣੀ ਪੀਤਾ ਤੇ ਫਿਰ ਘੂਕ ਸੌਂ ਗਈ। ਕਾਂਡ ਅੱਠਵਾਂ। ਹੇ ਅਰਜਨ, ਆਪਣੇ ਮਨ ਦੀ ਡਗਮਗ ਡਗਮਗ ਛੋੜ, ਆਪਣੇ ਤਰਕਸ਼ ਤੇ ਤੀਰਾਂ ਨੂੰ ਸੰਭਾਲ, ਆਪਣੇ ਡੌਲਿਆਂ ਤੇ ਸਿਦਕ ਦੀਆਂ ਤੜਾਗੀਆਂ ਬੰਨ੍ਹ।
ਐਸੇ ਰਥ ਦੀ ਤਿਆਰੀ ਕਰ ਜੋ ਤੇਰੇ ਦੁਸ਼ਮਣਾਂ ਨੂੰ ਦਰੜਦਾ ਹੋਇਆ ਤੈਨੂੰ ਤੇਰੀ ਸੁਨਹਿਰੀ ਮੰਜ਼ਲ ਦੇ ਬੁਰਜ ਤੱਕ ਲੈ ਜਾਵੇ। ਐਸੇ ਅਸ਼ਵ ਦੀ ਚੋਣ ਕਰ ਜਿਸ ਦੀ ਦਹਾੜ ਤੇਰੇ ਦੁਸ਼ਮਣਾਂ ਦੇ ਸੀਨੇ 'ਚ ਦਹਿਲ ਪੈਦਾ ਕਰ ਦੇਵੇ। ਹੇ ਅਰਜਨ, ਰਹਿਮ ਦੀ ਇੱਕ ਚਿਣਗ ਵੀ ਤੇਰਾ ਕੁੱਲ ਨਾਸ਼ ਕਰ ਸਕਦੀ ਹੈ। ਹੇ ਪ੍ਰਿਆ ਅਰਜਨ, ਤੂੰ ਸਭ ਕੁਝ ਕਰਨ ਦੇ ਯੋਗ ਹੈ, ਸੱਤ ਸਮੁੰਦਰ ਪਾਰ ਕਰਨ ਦੇ ਯੋਗ ਹੈ। ਤੂੰ ਥਲ ਨੂੰ ਸਮੁੰਦਰ, ਸਮੁੰਦਰ ਨੂੰ ਥਲ ਕਰਨ ਦੇ ਯੋਗ ਹੈ। ਹੇ ਅਰਜਨ, ਆਪਣੇ ਮਨ ਦੀ ਡਗਮਗ ਡਗਮਗ ਛੋੜ। ਡੇਰੇ 'ਚੋਂ ਸੰਤਾਂ ਦੇ ਪ੍ਰਵਚਨਾਂ ਦੀ ਆਵਾਜ਼ ਆ ਰਹੀ ਸੀ। ਮਾਸਟਰ ਅਜੈਬ ਦਾ ਧਿਆਨ ਪਤਾ ਨਹੀਂ ਕਿਉਂ ਅੱਜ-ਕੱਲ੍ਹ ਮਹਾਭਾਰਤ ਵੱਲ ਰੁਚਿਤ ਹੋ ਰਿਹਾ ਸੀ। ਉਮਰ ਦੇ ਚੌਥੇ ਦਹਾਕੇ 'ਚ ਪਹੁੰਚ ਕੇ ਵੀ ਉਸ ਅੰਦਰੋਂ ਕੁਝ ਨਹੀਂ ਸੀ ਬਦਲਿਆ। ਵਿਆਹ ਤੋਂ ਬਾਅਦ ਜੋ ਰੂਹ ਦਾ ਹਾਣੀ ਨਾ ਮਿਲਣ 'ਚੋਂ ਪੈਦਾ ਹੋਈ ਉਦਾਸੀ ਤੇ ਨਿਰਾਸ਼ਤਾ ਸੀ, ਉਹ ਕਿਤੇ ਖਤਮ ਹੀ ਨਹੀਂ ਸੀ ਹੋ ਰਹੀ। ਮਾਸਟਰ ਅਜੈਬ ਵਾਰ-ਵਾਰ ਉਸ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦਾ ਤੇ ਫਿਰ ਉੱਥੇ ਹੀ ਆ ਡਿੱਗਦਾ। ਕਦੇ ਉਹ ਵਕਤ ਸੀ ਉਸਨੇ ਸ਼ਰਾਬ ਨੂੰ ਹੱਥ ਵੀ ਨਹੀਂ ਸੀ ਲਾਇਆ, ਸਗੋਂ ਸ਼ਰਾਬ ਨੂੰ ਉਹ ਨਫ਼ਰਤ ਕਰਦਾ ਸੀ। ਪਰ ਵਿਆਹ ਵੇਲੇ ਉਸਨੇ ਜੋ ਆਪਣਾ ਸੁਫਨ ਸੰਸਾਰ ਸਿਰਜਿਆ ਸੀ, ਉਹ ਪਹਿਲੇ ਦਿਨ ਹੀ ਕੱਚ ਕੇ ਫਾਨੂਸ ਵਾਂਗ ਟੁੱਟ ਗਿਆ ਸੀ। ਉਸ ਅੰਦਰ ਟੁੱਟੇ ਕੰਚ ਦੀਆਂ ਛਿਲਤਰਾਂ ਇਸ ਕਦਰ ਫੈਲ ਗਈਆਂ ਸਨ ਕਿ ਉਹਨਾਂ ਛਿਲਤਰਾਂ ਨੂੰ ਬਾਹਰ ਕੱਢਦੇ-ਕੱਢਦੇ ਉਹ ਬਹੁਤ ਜ਼ਖਮੀ ਹੋ ਗਿਆ ਸੀ। ਉਸ ਅੰਦਰ ਰਿਸ਼ਤਿਆਂ ਪ੍ਰਤੀ ਕੌੜ, ਨਫ਼ਰਤ, ਨਾਰਾਜ਼ਗੀ ਇਸ ਕਦਰ ਭਰ ਗਈ ਸੀ ਕਿ ਉਸ ਨੂੰ ਦੁਨੀਆ ਦੇ ਹਰ ਸਬੰਧ ਦੀ ਕਹਾਣੀ ਝੂਠੀ ਲੱਗਣ ਲੱਗ ਪਈ ਸੀ। ਉਸ ਨੂੰ ਹਰ ਚਿਹਰੇ 'ਚੋਂ ਇੱਕ ਢੋਂਗ ਇੱਕ ਢੋਂਗ ਦੀ ਬਣਤਰ ਦਿਸਦੀ। ਉਸ ਨੂੰ ਹਰ ਅੱਖ 'ਚੋਂ ਸਾਜ਼ਿਸ਼ ਦਾ ਪ੍ਰਿਜ਼ਮ ਨਜ਼ਰ ਆਉਂਦਾ। ਉਸ ਪ੍ਰਿਜ਼ਮ 'ਚੋਂ ਨਿਕਲਦੇ ਰੰਗ ਸਿਰਫ ਤੇ ਸਿਰਫ ਕਾਲੇ ਸਿਆਹ ਹੁੰਦੇ ਤੇ ਕਾਲੇ ਸਿਆਹ ਰੰਗਾਂ ਦੇ ਵਿਚਕਾਰ ਸੂਹੇ ਭਾ ਮਾਰਦੇ ਚਿਹਰੇ ਵਾਲਾ ਮਾਸਟਰ ਅਜੈਬ ਇੱਕ ਦਿਨ ਸ਼ਰਾਬ ਦਾ ਬੂਹਾ ਖੜਕਾ ਬੈਠਾ ਤੇ ਬੂਹੇ ਦੀ ਸਰਦਲ ਲੰਘ ਕੇ ਉਸ ਨੂੰ ਕੁਝ ਰਾਹਤ ਮਿਲੀ ਸੀ। ਉਸ ਦਿਨ ਉਸ ਨੂੰ ਕਾਲੇ ਸਿਆਹ ਰੰਗਾਂ 'ਚੋਂ ਕੁਝ ਹੋਰ ਰੰਗ ਵੀ ਨਜ਼ਰ ਆਏ ਸਨ ਤੇ ਫਿਰ ਉਹ ਹਰ ਰੋਜ਼ ਸ਼ਾਮ ਨੂੰ ਇਸ ਸਰਦਲ ਨੂੰ ਟੱਪਣ ਲੱਗ ਪਿਆ। ਮੌਤ ਜੋ ਕਦੇ ਉਸਦੇ ਇਰਦ-ਗਿਰਦ ਘੁੰਮਦੀ ਰਹਿੰਦੀ ਸੀ, ਉਹ ਇਹਨਾਂ ਪਲਾਂ 'ਚ ਮੌਤ ਨੂੰ ਸਰਦਲ ਦੇ ਪਾਰ ਖੜ੍ਹਾ ਕਰ ਆਉਂਦਾ ਤੇ ਜ਼ਿੰਦਗੀ ਦੇ ਰੰਗਾਂ ਦੇ ਚਾਰ ਪਲ ਹੰਢਾ ਲੈਂਦਾ। ਉਸਨੇ ਮੌਤ ਨੂੰ ਇਸ ਤਰ੍ਹਾਂ ਧੋਖਾ ਦੇਣਾ ਸ਼ੁਰੂ ਕੀਤਾ ਸੀ। ਉਸ ਦਾ ਇੱਕੋ ਇੱਕ ਬੇਟਾ ਜੋਬਨ ਵੱਡਾ ਹੋ ਰਿਹਾ ਸੀ। ਉਹ ਉਸਦੇ ਗੋਰੇ ਚਿੱਟੇ ਮੂੰਹ 'ਚੋਂ ਆਪਣੇ ਨਸ਼ਕ ਆਪਣੇ ਨਕਸ਼ ਤਲਾਸ਼ਦਾ। ਉਸ ਦੀਆਂ ਮਾਸੂਮ ਗੱਲ੍ਹਾਂ 'ਚੋਂ ਉਸਨੂੰ ਜੀਵਨ ਦੇ ਕੁਝ ਖਿੰਡੇ-ਪੁੰਡੇ ਨਕਸ਼ ਦਿਖਾਈ ਦਿੰਦੇ। ਉਸ ਦੇ ਅੰਦਰੋਂ ਜਿਉਣ ਦੀ ਅੱਗ ਜੋ ਸਾਲਾਂ ਦੇ ਸਾਲ ਬੁਝੀ ਰਹੀ ਸੀ, ਉਸ ਅੱਗ 'ਚੋਂ ਕੁਝ ਚੰਗਿਆੜੀਆਂ ਉਸ ਦੀ ਆਤਮਾ ਅੰਦਰ ਕੁਝ ਅਣਦੇਖੇ ਖੂਬਸੂਰਤ ਰੰਗ ਰੌਸ਼ਨ ਕਰਨ ਲੱਗਦੀਆਂ। ਇੱਕ ਦਿਨ ਇਤਿਹਾਸ ਦੀ ਕਿਤਾਬ ਪੜ੍ਹਦੇ-ਪੜ੍ਹਦੇ ਉਸਨੇ ਆਪਣੇ ਆਪ ਨੂੰ ਸਵਾਲ ਕੀਤਾ, ਮੇਰਾ ਗੁਰੂ ਕੌਣ ਹੈ? ਤੂੰ ਔਲਾਦ ਕਿਸ ਦੀ ਐ? ਉਸ ਗੁਰੂ ਦੀ, ਜਿਸ ਦੀ ਕਿ ਇੱਕ ਸਰਸਾ ਦੀ ਰਾਤ ਤੇਰੀ ਉਮਰ ਦੀਆਂ ਤਮਾਮ ਰਾਤਾਂ ਦੇ ਸੰਤਾਪ ਤੋਂ ਵੱਡੀ ਹੈ। ਚਾਰ ਪੁੱਤ, ਮਾਂ-ਬਾਪ ਤੇ ਸਭ ਤੋਂ ਵੱਡੀ ਆਪਣੇ ਹਜ਼ਾਰਾਂ ਸਿੰਘਾਂ ਦੀ ਫੌਜ ਦਾ ਬਲੀਦਾਨ, ਤੇਗ ਦੀ ਨੋਕ ਨਾਲ ਲਿਖੇ ਹਜ਼ਾਰਾਂ ਗੀਤਾਂ ਦਾ ਸਰਸਾ 'ਚ ਰੁੜ੍ਹ ਜਾਣਾ ਤੇ ਫਿਰ ਵੀ ਹਵਾ 'ਚ ਚੀਰਦੇ ਘੋੜੇ ਦੇ ਪੈਰ ਦੀਨਾ ਕਾਂਗੜ ਦੀ ਧਰਤੀ ਤੇ ਜਾ ਜ਼ਫਰਨਾਮਾ ਲਿਖ ਦੇਣਾ। ਤੇਰਾ ਜ਼ਫਰਨਾਮਾ ਕਿੱਥੇ ਐ ਅਜੈਬ ਸਿਆਂ? ਇਹ ਕੌਣ ਬੋਲਿਆ ਸੀ? ਉਹ ਪੜ੍ਹਦਾ ਪੜ੍ਹਦਾ ਬਿਸਤਰੇ 'ਚੋਂ ਬਾਹਰ ਆ ਗਿਆ ਸੀ। ਗੇਟ ਖੋਲ੍ਹਿਆ, ਬਾਹਰ ਤਾਂ ਕੋਈ ਨਹੀਂ ਸੀ। ਇਹ ਤੇਰੀਆਂ ਅੰਦਰਲੀਆਂ ਆਵਾਜ਼ਾਂ ਨੇ ਅਜੈਬ ਸਿਆਂ, ਬਾਹਰ ਕੋਈ ਨਹੀਂ। ਉੱਠ, ਉੱਠ ਕੇ ਬੈਠ, ਬੈਠ ਨਾ ਸਗੋਂ ਜ਼ਿੰਦਗੀ ਦੇ ਬੂਹੇ ਤੇ ਖੜ੍ਹਾ ਹੋ ਕੇ ਦਸਤਕ ਦੇ। ਇਹਨਾਂ ਮਰੀਅਲ ਤੇ ਕਮਜ਼ੋਰ ਸੋਚਾਂ ਨੂੰ ਆਪਣੇ ਮੱਥੇ 'ਚੋਂ ਝਾੜ, ਇਹਨਾਂ ਦੀ ਕਿਸੇ ਅਗਨ ਯੱਗ 'ਚ ਆਹੂਤੀ ਦੇ। ਇਹਨਾਂ ਪਲਾਂ 'ਚ ਉਸ ਨੂੰ ਆਪਣੇ ਆਪ ਨਾਲ ਮੋਹ ਜਾਗਿਆ। ਉਸ ਨੇ ਆਪਣੇ ਪਿੰਡੇ ਤੇ ਹੱਥ ਫੇਰਿਆ ਤੇ ਆਪਣੇ ਹੀ ਹੱਥ ਦੀ ਛੂਹ ਮਹਿਸੂਸ ਕੀਤੀ। ਅੰਦਰੋਂ ਇੱਕ ਹੁਲਾਸ ਜਿਹਾ ਉੱਠਿਆ ਤੇ ਉਹ ਉੱਠ ਕੇ ਬਾਹਰ ਆ ਗਿਆ। ਬਾਹਰ ਵਿਹੜੇ 'ਚ ਜੋਬਨ ਖੇਡਦਾ ਫਿਰ ਰਿਹਾ ਸੀ। ਉਸ ਨੂੰ ਜੋਬਨ ਨਾਲ ਮੁਹੱਬਤ ਹੋਣ ਲੱਗੀ। ਜੋਬਨ, ਕਿਆ ਨਾਮ ਰੱਖਿਆ ਹੈ ਮੈਂ ਮੁੰਡੇ ਦਾ? ਜੋਬਨ ਬਹੁਤ ਖੂਬਸੂਰਤ, ਉਸ ਨੇ ਮਨ 'ਚ ਸੋਚਿਆ। ਮੁੰਡਾ ਕਿਹੜਾ ਘੱਟ ਖੂਬਸੂਰਤ ਹੈ। ਅੱਠ ਕੁ ਸਾਲਾਂ ਦਾ ਜੋਬਨ, ਗੋਰਾ ਰੰਗ, ਵਾਲ ਕੱਟੇ ਹੋਏ, ਕਾਲੇ ਟਰੈਕ ਸੂਟ 'ਚ ਬਾਲ ਨਾਲ ਖੇਡਦਾ ਬਹੁਤ ਸੋਹਣਾ ਲੱਗ ਲੱਗ ਰਿਹਾ ਸੀ। ਇਸ ਦੇ ਬਹੁਤੇ ਨੈਣ ਨਕਸ਼ ਮੇਰੇ ਨਾਲ ਮਿਲਦੇ ਨੇ, ਪਰ ਇਹਦੀਆਂ ਆਹ ਗੱਲ੍ਹਾਂ 'ਚ ਟੋਏ ਕਿੱਥੋਂ ਆ ਗਏ? ਪਲ ਦੀ ਪਲ ਉਸ ਨੂੰ ਆਪਣੇ ਨਾਲ ਸਕੂਲ 'ਚ ਪੜ੍ਹਾਉਂਦੀ ਦਿਲਪ੍ਰੀਤ ਉਰਫ ਪ੍ਰੀਟੀ ਜ਼ਿੰਟਾ ਯਾਦ ਆਈ। ਧੁੜਤੜੀ ਨਾਲ ਉਸਦੇ ਲੂੰ ਕੰਡੇ ਖੜ੍ਹੇ ਹੋ ਗਏ ਤੇ ਕਿਤੇ ਉਹਨਾਂ ਪਲਾਂ 'ਚ ਇਹੀ ਨਾ ਹੋਵੇ ਮਨ 'ਚ, ਬਕਵਾਸ, ਉਸਨੇ ਸਿਰ ਝਟਕਿਆ। ਜੋਬਨ ਓਏ ਲਿਆ ਪੁੱਤ, ਵਾਲੀਬਾਲ ਖੇਡੀਏ। ਜੋਬਨ ਨੇ ਹੈਰਾਨੀ ਨਾਲ ਬਾਪ ਵੱਲ ਵੇਖਿਆ, ਪਰ ਉਹ ਡੈਡੀ ਦੇ ਸੱਦੇ ਤੇ ਬਹੁਤ ਖੁਸ਼ ਹੋ ਗਿਆ। ਕਿੰਨਾ ਹੀ ਚਿਰ ਦੋਵੇਂ ਵਿਹੜੇ 'ਚ ਖੇਡਦੇ ਰਹੇ। ਉਸ ਰਾਤ ਉਸ ਨੂੰ ਬਹੁਤ ਸੋਹਣੀ ਨੀਂਦ ਆਈ। ਦੇਰ ਤੱਕ ਉਹ ਗੂੜ੍ਹੀ ਨੀਂਦ ਸੁੱਤਾ ਰਿਹਾ, ਪਰ ਅਣਹੋਣੀ ਫਿਰ ਵੀ ਨਾ ਟਲੀ। ਉਸ ਰਾਤ ਉਸ ਦੇ ਸੁਪਨਿਆਂ 'ਚ ਦਿਲਪ੍ਰੀਤ ਉਰਫ ਪ੍ਰੀਟੀ ਜ਼ਿੰਟਾ ਕਾਲਾ ਸੂਟ ਪਾਈ ਆਪਣੇ ਵਾਲ ਖਿਲਾਰੀ ਉਸਦੇ ਅੱਗੇ-ਅੱਗੇ ਭੱਜਦੀ। ਜਿਉਂ ਹੀ ਉਹ ਭੱਜ ਕੇ ਪ੍ਰੀਟੀ ਜ਼ਿੰਟਾ ਨੂੰ ਹੱਥਾਂ ਨਾਲ ਫੜਨ ਲੱਗਦਾ, ਉਸ ਦੀ ਪੱਗ ਉਸ ਦੇ ਸਿਰ ਤੇ ਲਮਕਦੀਆਂ ਕੰਡਿਆਲੀਆਂ ਝਾੜੀਆਂ 'ਚ ਫਸ ਜਾਂਦੀ। ਜਦੋਂ ਤੱਕ ਉਹ ਆਪਣੀ ਪੱਗ ਨੂੰ ਕੰਡਿਆਲੀਆਂ ਝਾੜੀਆਂ 'ਚੋਂ ਛੁਡਾਉਂਦਾ, ਉਦੋਂ ਤੱਕ ਉਹ ਦੂਰ ਚਲੀ ਜਾਂਦੀ। ਕਦੇ ਅਚਾਨਕ ਬਰਸਾਤ ਉਤਰ ਆਉਂਦੀ। ਪਹਾੜ ਦੀ ਤਿਲਕਣੀ ਮਿੱਟੀ 'ਚ ਉਸਦੇ ਪੈਰ ਕਈ ਕਦਮ ਦੂਰ ਤੱਕ ਤਿਲਕ ਜਾਂਦੇ। ਕਈ ਘੰਟਿਆਂ ਦੀ ਲੁਕਣ ਮੀਚੀ ਤੋਂ ਬਾਅਦ ਵੀ ਪ੍ਰੀਟੀ ਜ਼ਿੰਟਾ ਉਸਦੇ ਹੱਥ ਨਾ ਆਉਂਦੀ। ਉਹ ਅੱਕ ਥੱਕ ਕੇ ਪਹਾੜ ਦੀ ਢਲਾਨ ਤੇ ਬੈਠ ਜਾਂਦਾ ਤੇ ਆਪਣੇ ਉੱਪਰੋਂ ਲੰਘਦੇ ਕਾਲੇ ਭੂਰੇ ਬੱਦਲਾਂ ਨੂੰ ਵੇਖਣ ਲੱਗਦਾ। ਅਚਾਨਕ ਪਿੱਛਿਓਂ ਪ੍ਰੀਟੀ ਜ਼ਿੰਟਾ ਆ ਕੇ ਉਸਦੇ ਮੱਥੇ ਤੇ ਆਪਣਾ ਗਰਮ ਹੱਥ ਰੱਖ ਦਿੰਦੀ। ਮਾਸਟਰ ਅਜੈਬ ਦੀ ਅੱਖ ਪਟਕ ਦੇਣੇ ਖੁੱਲ੍ਹ ਗਈ ਸੀ। ਦੇਖਿਆ ਤਾਂ ਜੋਬਨ ਨੇ ਆਪਣੇ ਨਿੱਕੇ ਨਿੱਕੇ ਹੱਥ ਉਸਦੇ ਮੱਥੇ ਤੇ ਰੱਖੇ ਹੋਏ ਸੀ।
ਉਹ ਭੱਜ ਕੇ ਬੈਠਾ ਹੋਇਆ ਤੇ ਜੋਬਨ ਨੂੰ ਘੁੱਟ ਕੇ ਆਪਣੇ ਸੀਨੇ ਨਾਲ ਲਾ ਲਿਆ। ਉਸ ਦੇ ਦਿਲ ਦੀਆਂ ਵਾਦੀਆਂ 'ਚੋਂ ਬੱਦਲ ਉੱਠਿਆ ਤੇ ਦੋ ਗਰਮ ਹੰਝੂ ਜੋਬਨ ਦੇ ਕਾਲੇ ਵਾਲਾਂ ਤੇ ਤਰੇਲ ਦੇ ਤੁਮਕਿਆਂ ਵਾਂਗ ਡਿੱਗ ਪਏ। ਇਸ ਤੋਂ ਪਹਿਲਾਂ ਕਿ ਜੋਬਨ ਉਸ ਦੀਆਂ ਅੱਖਾਂ 'ਚ ਵੇਖਦਾ, ਉਹ ਜੋਬਨ ਤੋਂ ਹੱਥ ਛੁਡਾ ਕੇ ਤੌਲੀਆ ਚੁੱਕ ਬਾਥਰੂਮ 'ਚ ਚਲਿਆ ਗਿਆ। ਜਿਉਂ ਹੀ ਮਾਸਟਰ ਅਜੈਬ ਸਕੂਲ ਪਹੁੰਚਿਆ, ਪ੍ਰੀਤੀ ਜ਼ਿੰਟਾ ਚਿੱਟਾ ਸੂਟ ਪਾਈ ਕਲਾਸ ਦੇ ਬੱਚਿਆਂ ਨੂੰ ਪੜ੍ਹਾ ਰਹੀ ਸੀ। ਉਸ ਦੀ ਟੁਣਕ ਦੀ ਆਵਾਜ਼ ਦੂਰ ਤੱਕ ਸੁਣਾਈ ਦੇ ਰਹੀ ਸੀ। ਸ਼ਾਇਦ ਕੋਈ ਛੇਵੀਂ ਕਲਾਸ ਦੇ ਸਿਲੇਬਸ ਦੀ ਕਹਾਣੀ ਸੀ। ਅਕਬਰ ਨੇ ਸਿਪਾਹੀਆਂ ਨੂੰ ਕਿਹਾ ਕਿ ਜਾਓ, ਗੱਡਿਆਂ 'ਚ ਭਰ ਲਿਆਓ। ਕੀ ਭਰ ਲਿਆਓ? ਸਿਪਾਹੀਆਂ ਨੂੰ ਕੁਝ ਨਾ ਦੱਸਿਆ ਤੇ ਇਹ ਵੀ ਕਿਹਾ ਕਿ ਜੇ ਉਹ ਨਾ ਲੈ ਕੇ ਆਏ ਤਾਂ ਕੋਹਲੂ 'ਚ ਪੀੜ ਦਿੱਤੇ ਜਾਵੋਗੇ। ਸਿਪਾਹੀਆਂ ਦੀ ਰਾਜੇ ਤੋਂ ਪੁੱਛਣ ਦੀ ਹਿੰਮਤ ਵੀ ਨਹੀਂ ਸੀ ਕਿ ਕੀ ਲੈ ਕੇ ਆਈਏ। ਸਿਪਾਹੀ ਰਾਜੇ ਦੇ ਪਾਏ ਸਵਾਲ ਦੇ ਹੱਲ ਲਈ ਬੀਰਬਲ ਬੀਰਬਲ ਕੋਲ ਚਲੇ ਗਏ ਕਿ ਜਨਾਬ, ਇਸ ਦਾ ਹੱਲ ਲੱਭੋ। ਬੀਰਬਲ ਸੋਚ-ਸੋਚ ਕੇ ਕਹਿਣ ਲੱਗਿਆ ਕਿ ਦੱਸੋ, ਜਦੋਂ ਅਕਬਰ ਨੇ ਇਹ ਕਿਹਾ ਸੀ ਜਾਓ ਭਰ ਲਿਆਓ, ਉਸ ਵੇਲੇ ਮੌਸਮ ਕਿਹੋ ਜਿਹਾ ਸੀ? ਸਿਪਾਹੀ ਸੋਚ ਕੇ ਕਹਿਣ ਲੱਗੇ ਕਿ ਉਸ ਵੇਲੇ ਕਾਲੇ-ਕਾਲੇ ਬੱਦਲ ਛਾਏ ਹੋਏ, ਜਿਨ੍ਹਾਂ 'ਚ ਚਿੱਟੇ ਬਗਲੇ ਉੱਡ ਰਹੇ ਸੀ। ਪ੍ਰੀਤੀ ਜ਼ਿੰਟਾ ਦੀ ਕਹਾਣੀ ਦਾ ਅਗਲਾ ਭਾਗ ਮਾਸਟਰ ਨੂੰ ਸੁਣਾਈ ਨਹੀਂ ਦਿੱਤਾ। ਕਾਲੇ ਬੱਦਲ, ਕਾਲਾ ਸੂਟ, ਚਿੱਟੇ ਬਗਲੇ, ਚਿੱਟਾ ਸੂਟ, ਇਹ ਰੰਗਾਂ ਦੀ ਕਿਹੜੀ ਜਿਓਮੈਟਰੀ ਹੈ ਜਿਸ ਦਾ ਜਵਾਬ ਨਾ ਮੇਰੇ ਮਨ ਦੇ ਸਿਪਾਹੀਆਂ ਕੋਲ ਹੈ, ਨਾ ਹੀ ਮੇਰੀ ਰੂਹ ਦੇ ਬੀਰਬਲ ਕੋਲ। ਉਹ ਡੇਕ ਹੇਠ ਬੈਠਾ ਸੋਚਦਾ ਰਿਹਾ। ਦੁਪਹਿਰ ਹੋ ਗਈ ਸੀ। ਆਸਮਾਨ ਤੇ ਕਾਲੇ-ਕਾਲੇ ਬੱਦਲ ਉੱਡੇ ਜਾ ਰਹੇ ਸੀ। ਘੰਟੀ ਵੱਜੀ। ਮੈਡਮ ਦਿਲਪ੍ਰੀਤ ਉਰਫ ਪ੍ਰੀਤੀ ਜ਼ਿੰਟਾ ਬਗਲੇ ਵਾਂਗ ਉਸ ਦੇ ਕੋਲ ਦੀ ਹੈੱਡਮਾਸਟਰ ਦੇ ਕਮਰੇ ਵੱਲ ਜਾ ਰਹੀ ਸੀ। ਉਸ ਦੇ ਮਗਰ ਹੀ ਸਵਾਲਾਂ ਦਾ ਕਾਫਲਾ ਜਾ ਰਿਹਾ ਸੀ। ਲੱਗਦਾ ਸੀ ਕਿ ਇਹਨਾਂ ਸਵਾਲਾਂ ਦਾ ਵਕਤ ਦੇ ਕੋਹਲੂ 'ਚ ਪੀੜਿਆ ਜਾਣਾ ਤੈਅ ਸੀ। ਧੰਨਵਾਦ।